ਨਮਸਕਾਰ ਜੀ, ਜੈ ਸ਼੍ਰੀ ਰਾਮ, ਸਤਿ ਸ਼੍ਰੀ ਅਕਾਲ ਜੀ। ਅੱਜ ਇਸ ਪੱਤਰਕਾਰ ਮਿਲਣੀ ਚ ਆਪ ਸਭ ਦਾ ਸਵਾਗਤ ਹੈ, ਜੀ ਆਇਆਂ ਨੂੰ।
ਭਾਰਤੀ ਜਨਤਾ ਪਾਰਟੀ ਦਾ ਪਰਿਵਾਰ ਵਧ ਰਿਹਾ ਹੈ, ਲਗਾਤਾਰ ਵਧ ਰਿਹਾ ਹੈ ਔਰ ਰੋਜ਼ ਪਾਰਟੀ ਆਫਿਸ 'ਚ ਜੁਆਇਨਿੰਗ ਹੋ ਰਹੀ ਹੈ। ਅੱਜ ਸਾਡੇ ਸੂਬਾ ਪ੍ਰਧਾਨ ਸ਼੍ਰੀ
Sunil Jakhar ਜੀ ਦੀ ਅਗਵਾਈ 'ਚ ਜਲੰਧਰ ਤੋਂ ਬਹੁਤ ਵੱਡਾ ਇੱਕ ਜਿਹੜਾ ਗਰੁੱਪ ਹੈ, ਪਾਰਟੀ ਜੁਆਇਨ ਕਰ ਰਿਹਾ ਹੈ। ਸਾਡੇ ਵਿੱਚ ਵਿਸ਼ੇਸ਼ ਤੌਰ ਤੇ ਸਾਡੇ Punjab ਦੇ ਪ੍ਰਭਾਰੀ ਔਰ ਸਾਬਕਾ ਮੁੱਖ ਮੰਤਰੀ ਸ਼੍ਰੀ ਵਿਜੇ ਰੂਪਾਨੀ ਜੀ ਨੇ, ਸਾਡੇ Punjab 'ਚ ਪਹਿਲੇ ਬਹੁਤ ਦਮਦਾਰ ਤਰੀਕੇ ਨਾਲ ਰੋਲ ਅਦਾ ਕਰ ਚੁੱਕੇ ਕੇਂਦਰੀ ਮੰਤਰੀ ਸ਼੍ਰੀ ਗਿੰਦਰ ਸ਼ੇਖਾਵਤ ਜੀ ਨੇ, ਉਹਨਾਂ ਦਾ ਹੀ ਸਵਾਗਤ ਹੈ। ਕਰਮਜੀਤ ਭੈਣਜੀ ਜੀ ਨੂੰ ਸਵਾਗਤ ਹੈ। ਕਰਮਜੀਤ ਜੀ ਦਾ ਸਭ ਤੋਂ ਪਹਿਲੇ ਮੈਂ ਕਹੂੰਗਾ ਕਿ ਪਟਕਾ ਪਾ ਕੇ ਉਹਨਾਂ ਦਾ ਫਾਰਮਲ ਸਵਾਗਤ ਕਰਨ, Punjab ਹੈੱਡਕੁਆਟਰ ਆਉਣ ਤੇ ਉਹਨਾਂ ਦਾ ਸਵਾਗਤ ਕਰਨ ਜਾਖੜ ਜੀ ਨੂੰ ਬੇਨਤੀ ਕਰਾਂਗਾ। ਅੱਜ ਜਲੰਧਰ ਤੋਂ ਸਾਡੇ ਜਲੰਧਰ ਵੈਸਟ ਤੋਂ ਵਿਧਾਇਕ ਸ਼੍ਰੀ ਸ਼ੀਤਲ ਅੰਗੁਰਾਲ ਜੀ ਦੇ ਅਗਵਾਈ 'ਚ ਇੱਕ ਬਹੁਤ ਵੱਡਾ ਜਥਾ ਆਇਆ ਹੈ। ਮੈਂ ਬੇਨਤੀ ਕਰਾਂਗਾ ਵਨੀਤ ਧੀਰ ਕਾਉਂਸਲਰ, ਜਿਹੜੇ ਜੁਆਇੰਟ ਸੈਕਟਰੀ ਨੇ ਆਮ ਆਦਮੀ ਪਾਰਟੀ ਟ੍ਰੇਡ ਵਿੰਗ ਦੇ ਔਰ ਜਿਹੜੇ ਸਭ ਤੋਂ ਜ਼ਿਆਦਾ ਮਾਰਜਨ ਤੋਂ ਪਾਤਸ਼ਾਹ ਚੁਣਾਵ ਜਿੱਤੇ ਸੀ, ਉਹ ਅੱਗੇ ਆਉਣ ਤੇ ਭਾਜਪਾ 'ਚ ਸਵਾਗਤ ਹੈ। ਜਾਖੜ ਜੀ ਬੇਨਤੀ ਕਰਾਂਗਾ ਪਟਕਾ ਪਾ ਕੇ ਸਵਾਗਤ ਕਰਨ। ਵਿਕਾਸ ਨਿਸ਼ਚਲ ਜੀ, ਵਾਰਡ ਨੰਬਰ 32, ਆਮ ਆਦਮੀ ਪਾਰਟੀ। ਅਮਿਤ ਲੂਥਰਾ ਜੀ, ਵਾਰਡ ਨੰਬਰ 55 ਦੇ ਇੰਚਾਰਜ। ਧੀਰਜ ਭਗਤ ਜੀ, ਵਾਰਡ ਨੰਬਰ 75 ਦੇ ਕੈਂਡੀਡੇਟ ਰਹੇ ਔਰ ਇੰਚਾਰਜ ਵੀ ਹੈਗੇ ਵਾਰਡ ਦੇ ਆਮ ਆਦਮੀ ਪਾਰਟੀ ਦੇ। ਅਯੂਬ ਦੁੱਗਲ ਜੀ, ਵਾਰਡ ਨੰਬਰ 39 ਤੋਂ ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟ ਰਹੇ। ਕੁਲਵੰਤ ਸਿੰਘ ਨਿਹੰਗ ਜੀ ਸ਼੍ਰੋਮਣੀ ਅਕਾਲੀ ਦਲ ਦੇ ਸਰਕਲ ਪ੍ਰਧਾਨ ਨੇ, ਉਹਨਾਂ ਦੇ ਸਵਾਗਤ ਹੈ। ਐਡਵੋਕੇਟ ਪ੍ਰਭਜੋਤ ਸਿੰਘ, ਆਪ ਆਮ ਆਦਮੀ ਪਾਰਟੀ ਦੇ ਵਿਧਾਨ ਸਭਾ ਕਮੇਟੀ ਦੇ ਲੀਗਲ ਵਿੰਗ ਦੇ ਹੈੱਡ ਨੇ। ਕਾਰੀ ਮੁਹੰਮਦ ਇਕਰਾਮ ਜੀ ਆਮ ਆਦਮੀ ਪਾਰਟੀ ਦੇ ਲੀਡਰ ਨੇ। ਸੁਰੇਸ਼ ਖੁਰਾਨਾ ਜੀ ਬਲਾਕ ਇੰਚਾਰਜ ਨੇ ਆਮ ਆਦਮੀ ਪਾਰਟੀ ਯੂਥ ਵਿੰਗ ਦੇ। ਗੋਲਡੀ ਭਗਤ ਜੀ, ਆਪ ਬ੍ਰਦਰ ਹੈਗੇ ਸ਼੍ਰੀ ਕਸਤੂਰੀ ਲਾਲ ਜੀ ਜਿਹੜੇ ਪਾਰਸ਼ਦ ਨੇ ਤੇ ਇਹਨਾਂ ਦੀ ਸਿਸਟਰ ਵੀ ਪਾਰਸ਼ਦ ਰਹੀ ਹੈ। ਰਾਕੇਸ਼ ਭਗਤ ਜੀ ਆਮ ਆਦਮੀ ਪਾਰਟੀ ਦੇ ਲੀਡਰ ਨੇ, ਵਾਰਡ ਇੰਚਾਰਜ ਨੇ। ਰਿਸ਼ੀ ਕਪੂਰ ਜੀ ਆਮ ਆਦਮੀ
ਸਾਨੂੰ ਕੋਈ ਵੱਡੇ ਕਮਰੇ ਬਣਾਉਣ ਦੀ ਇਜਾਜ਼ਤ ਦੇਣੀ ਪਊਗੀ ਤੁਹਾਨੂੰ, ਕੋਈ ਕਮਰਾ ਛੋਟਾ ਪੈ ਗਿਆ, ਸਾਰੇ ਬੰਦੇ।
ਰਿਸ਼ੀ ਕਪੂਰ ਜੀ ਆਮ ਆਦਮੀ ਪਾਰਟੀ ਦੇ ਲੀਡਰ ਨੇ, ਟ੍ਰੇਡ ਵਿੰਗ ਦੇ ਜੁਆਇੰਟ ਸੈਕਟਰੀ ਨੇ। ਮਨੋਜ ਵਡੇਰਾ ਜੀ ਆਮ ਆਦਮੀ ਪਾਰਟੀ ਦੇ ਲੀਡਰ ਨੇ। ਰਾਜੇਸ਼ ਅਰੋੜਾ ਜੀ ਆਮ ਆਦਮੀ ਪਾਰਟੀ ਦੇ ਲੀਡਰ ਨੇ। ਸੂਰਜ ਜੀ ਵਾਰਡ ਨੰਬਰ 42 ਦੇ ਆਮ ਆਦਮੀ ਪਾਰਟੀ ਦੇ ਇੰਚਾਰਜ ਨੇ। ਰੋਜ਼ੀ ਅਰੋੜਾ ਜੀ ਆਮ ਆਦਮੀ ਪਾਰਟੀ ਦੇ ਲੀਡਰ ਨੇ। ਨੀਟਾ ਬਹਿਲ ਜੀ ਆਮ ਆਦਮੀ ਪਾਰਟੀ ਦੇ ਲੀਡਰ ਨੇ।
ਆਜ਼ਾਦ ਅਹਿਮਦ ਜੀ ਸ਼੍ਰੋਮਣੀ ਅਕਾਲੀ ਦਲ ਦੇ ਯੂਥ ਵਿੰਗ ਦੇ ਵੈਸਟ ਦੇ ਪ੍ਰਧਾਨ ਨੇ। ਰਾਕੇਸ਼ ਪੋਲਾ ਜੀ ਆਮ ਆਦਮੀ ਪਾਰਟੀ ਦੇ ਲੀਡਰ ਨੇ। ਸੰਜੀਵ ਸ਼ਰਮਾ ਜੀ ਆਮ ਆਦਮੀ ਪਾਰਟੀ ਦੇ ਲੀਡਰ ਨੇ। ਪ੍ਰਵੀਨ ਜੀ ਵਾਰਡ ਇੰਚਾਰਜ ਨੇ ਆਮ ਆਦਮੀ ਪਾਰਟੀ ਦੇ 34 ਨੰਬਰ ਦੇ। ਸੋ ਇਹਨਾਂ ਸਾਰਿਆਂ ਦਾ ਭਾਰਤੀ ਜਨਤਾ ਪਾਰਟੀ ਸਵਾਗਤ ਹੈ, ਜੀ ਆਇਆਂ ਨੂੰ। ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ, ਸੋ ਮੈਂ ਹੁਣ ਬੇਨਤੀ ਕਰਾਂਗਾ, ਇੱਕ ਵਾਰ ਸਾਰੇ ਗਰੁੱਪ ਫੋਟੋ ਕਰਨਗੇ, ਉਸ ਤੋਂ ਬਾਅਦ ਮੈਂ ਜਾਖੜ ਸਾਹਿਬ ਨੂੰ ਬੇਨਤੀ ਕਰਾਂਗਾ, ਰੂਪਾਨੀ ਜੀ ਨੂੰ ਕਿ ਆਏ ਹੋਏ, ਸ਼ੇਖਾਵਤ ਜੀ ਕਿ ਆਏ ਹੋਏ ਪੱਤਰਕਾਰਾਂ ਨਾਲ ਗੱਲਬਾਤ ਕਰਨ। ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ, ਇੱਕ ਵਾਰ ਬਾਹਰ ਵੀ ਸੀੜੀਆਂ ਦੇ ਕੋਲ ਗਰੁੱਪ ਫੋਟੋ ਬਾਅਦ ਚ ਕਰ ਲਾਂਗੇ ਅਸੀਂ ਨਾ, ਮੀਡੀਆ ਵਾਸਤੇ। ਮੀਡੀਆ ਨੂੰ ਬੇਨਤੀ ਹੈ, ਬਾਹਰ ਸੀੜੀਆਂ ਦੇ ਕੋਲ ਤੁਹਾਡੀ ਗਰੁੱਪ ਫੋਟੋ ਦੁਬਾਰਾ ਕਰਾ ਦਾਂਗੇ। ਮੈਂ ਬੇਨਤੀ ਕਰਾਂਗਾ ਜਾਖੜ ਜੀ ਨੂੰ, ਰੂਪਾਨੀ ਜੀ ਨੂੰ, ਸ਼ੇਖਾਵਤ ਜੀ ਨੂੰ ਕਿ ਉਹ ਇੱਕ ਨਰਿੰਦਰ ਰੈਣਾ ਜੀ, ਸਾਡੇ ਵਿੱਚ ਨਰਿੰਦਰ ਰੈਣਾ ਜੀ ਵੀ ਨੇ, ਸਾਡੇ ਨੈਸ਼ਨਲ ਸੈਕਟਰੀ ਨੇ, ਇੰਚਾਰਜ ਨੇ। ਮੈਂ ਮੰਚ ਤੇ ਆ ਜਾਓ।
ਆ ਗਏ ਜੀ, ਆ ਗਏ।
ਸ਼ੀਤਲ, ਕੁਰਸੀ ਫੜਾਈ। ਸ਼ੀਤਲ, ਸ਼ੀਤਲ,
नहीं, अध्यक्ष जी को बोलने दो। आप बैठो, मैं नहीं, आप ही बोलो, आप बैठो।
आप बताओ सर, ठीक है, आप आए।
एक ही बात। नहीं।
ਕੁਰਸੀ ਲਾ।
आओ रैना जी, आओ प्लीज, आओ इस तरह।
ਰੈਣਾ ਜੀ, ਰੈਣਾ ਜੀ।
ਤੁਹਾਡੇ ਸਾਰੇ ਸਾਥੀਆਂ ਦਾ ਬਹੁਤ ਹੀ ਧੰਨਵਾਦ। ਕੋਈ ਗੱਲ ਕਹਿਣ ਤੋਂ ਪਹਿਲਾਂ ਮੈਂ ਇੱਥੇ ਖਾਸ ਤੌਰ ਤੇ, ਤੁਸੀਂ ਵੀ ਸਮਝ ਗਏ ਹੋਵੋਗੇ ਵੀ ਇਲੈਕਸ਼ਨ ਮੁਹਿੰਮ ਜ਼ੋਰ ਪਕੜ ਗਈ। ਗਜੇਂਦਰ ਸ਼ੇਖਾਵਤ ਜੀ ਪੁਰਾਣੇ ਘੁਲਾਟੀਏ ਹੈ, ਉਹ ਆ ਗਏ, that means ਵੀ ਮੌਸਮ ਆ ਗਿਆ ਹੁਣ ਇਲੈਕਸ਼ਨ ਦਾ ਤੇ ਇਹਨਾਂ ਨੇ ਆ ਕੇ ਇੱਥੇ Punjab ਦੀ ਕਮਾਨ ਸੰਭਾਲਣੀ ਹੈ। ਤੇ ਅੱਜ ਉਚੇਚੇ ਤੌਰ ਤੇ ਅਸੀਂ ਸਵਾਗਤ ਕਰ ਰਹੇ ਹਾਂ ਮਿਸਿਸ ਸੰਤੋਖ ਚੌਧਰੀ, ਜਿਨ੍ਹਾਂ ਦੇ ਨਾਲ ਜਿਸ ਤਰ੍ਹਾਂ ਦਾ ਵਰਤਾਰਾ ਕਾਂਗਰਸ ਪਾਰਟੀ ਨੇ ਕੀਤਾ ਹੈ, ਜਿਨ੍ਹਾਂ ਦੇ ਮਰਹੂਮ ਸੰਤੋਖ ਚੌਧਰੀ, ਜਿਨ੍ਹਾਂ ਨੇ ਰਾਹੁਲ ਗਾਂਧੀ ਦੇ ਉਸ ਸੋ ਕਾਲਡ ਯਾਤਰਾ ਦੇ ਦੌਰਾਨ ਯਾਤਰਾ ਦੇ ਦੌਰਾਨ ਜਿਨ੍ਹਾਂ ਦਾ ਦੁਖਦ ਦੇਹਾਂਤ ਹੋਇਆ, ਉਹਦੇ ਬਾਅਦ ਜਿਸ ਤਰ੍ਹਾਂ ਜੋ ਇਹਨਾਂ ਨਾਲ ਵਰਤਾਵ ਰਿਹਾ ਪਾਰਟੀ ਦਾ, ਉਹ ਮੈਂ ਸਮਝਦਾ ਬਹੁਤ ਹੀ ਸ਼ਰਮਨਾਕ, ਜਿਸ ਤਰੀਕੇ ਨਾਲ ਇਸ ਪਰਿਵਾਰ ਨੂੰ ਜਿਹਨੇ 18 ਵਾਰੀ ਇਲੈਕਸ਼ਨ ਜਿੱਤ ਕੇ ਕਾਂਗਰਸ ਪਾਰਟੀ ਦੀ ਝੋਲੀ 'ਚ ਪਾਇਆ ਹੈ, ਤਿੰਨ ਪੀੜ੍ਹੀਆਂ ਜਿਨ੍ਹਾਂ ਦੀ ਕਾਂਗਰਸ 'ਚ ਰਹੀ ਹੈ, ਉਹਦੇ ਬਾਵਜੂਦ ਵੀ ਇਹਨਾਂ ਨੂੰ ਆਹ ਦਿਨ ਦੇਖਣੇ ਪਏ ਹੈ। It's a sad commentary on its own. ਕਿਸੇ ਨੂੰ ਇਸ ਗੱਲ ਤੇ ਕਹਿਣ ਦੀ ਲੋੜ ਨਹੀਂ, ਤੇ ਇਹਦੀ ਅਗਰ ਕਿਸੇ ਨੂੰ ਕੋਈ ਸਬੂਤ ਚਾਹੀਦਾ ਤੇ ਅੱਜ ਫੇਰ ਦੇਖਣ ਨੂੰ ਮਿਲਿਆ। ਅੱਜ ਇੱਕ ਬਹੁਤ ਹੀ, ਜਿੱਥੇ ਇੱਕ ਤਾਂ ਪੁਰਾਣੇ ਪਰਿਵਾਰ ਜਿਹੜੇ ਤਿੰਨ ਪੁਸ਼ਤਾਂ ਤੋਂ ਕਾਂਗਰਸ ਪਾਰਟੀ ਨਾਲ ਜੁੜੇ ਹੈ, ਉਹਨਾਂ ਦੇ ਵਾਸਤੇ ਜਿਸ ਕਿਸਮ ਦੀ ਸ਼ਬਦਾਵਲੀ ਇਸਤੇਮਾਲ ਕੀਤੀ ਗਈ, ਜਦੋਂ ਪਾਰਟੀ ਤੋਂ ਉਹਨਾਂ ਨੇ ਪਾਰਟੀ ਛੱਡੀ ਨਹੀਂ, ਇਹਨਾਂ ਨੂੰ ਪਾਰਟੀ ਚੋਂ ਕੱਢਿਆ ਗਿਆ, ਜ਼ਲੀਲ ਕਰਕੇ ਕੱਢਿਆ ਗਿਆ। ਉਸੇ ਤਰ੍ਹਾਂ ਹੀ ਅੱਜ ਇੱਕ ਨੌਜਵਾਨ ਕਾਂਗਰਸ ਦਾ, ਜਿਨ੍ਹਾਂ ਦਾ ਪਾਰਟੀ ਦੇ ਅੰਦਰ, ਰਾਜਨੀਤੀ ਦੇ ਅੰਦਰ, Punjab ਦੇ ਭਵਿੱਖ ਦੇ ਅੰਦਰ ਇੱਕ ਨੌਜਵਾਨ ਦਾ ਬਹੁਤ ਵੱਡਾ ਫਿਊਚਰ ਸੀਗਾ। ਮੈਂ ਬਿਨਾਂ ਕਿਸੇ ਲਾਗ ਲਪੇਟ ਦੇ ਕਹਿ ਰਿਹਾ, ਇਸ ਕਰਕੇ ਨਹੀਂ ਵੀ ਉਹ ਸਾਨੂੰ BJP ਨੂੰ ਜੁਆਇਨ ਕੀਤਾ ਕਿ ਨਹੀਂ ਕੀਤਾ। ਅੱਜ ਉਹਨਾਂ ਨੇ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ ਦਲਵੀਰ ਗੋਲਡੀ ਨੇ। ਅਗਰ ਥੋੜੇ ਸ਼ਬਦਾਂ 'ਚ ਕਿਹਾ ਜਾਵੇ, he was earnest, hard working, ਤੇ ਇਸ Punjab ਦੇ ਕਾਂਗਰਸ ਦੇ ਦੂਸ਼ਿਤ ਮਾਹੌਲ ਦੇ ਅੰਦਰ he was a soft spoken. ਜਿਹੜਾ ਅੱਜ Punjab ਕਾਂਗਰਸ ਦੇ ਅੰਦਰ ਜਦੋਂ ਤੁਸੀਂ ਸੁਣਦੇ ਹੋ, ਵੈਸੇ ਤਾਂ ਪੰਜਾਬੀ ਦਾ ਸ਼ਬਦ ਤਾਂ ਕੁਝ ਹੋਰ ਹੈ, ਮੈਂ ਇਸਤੇਮਾਲ ਨਹੀਂ ਕਰ ਸਕਦਾ, ਇੰਗਲਿਸ਼ ਦਾ ਸਹਾਰਾ ਲਵਾਂਗਾ, ਲਾਊਡ ਮਾਊਥ ਜਿਹੜੇ ਉਹਨਾਂ ਦੇ ਅੱਜ ਵੀ ਜਿਸ ਕਿਸਮ ਦੇ ਬਿਆਨ ਆਏ ਉਹਨਾਂ ਦੇ ਖਿਲਾਫ, ਇੱਕ ਸਟੈਂਡਰਡ ਆਪਰੇਟਿੰਗ ਪ੍ਰੋਸੀਜਰ ਬਣ ਗਿਆ Punjab ਦੇ ਅੰਦਰ। Punjab Congress is bleeding to death. ਕਿ ਕੋਈ ਉਹਦੇ ਵਿੱਚ ਆ ਨਹੀਂ ਵੀ BJP ਦਾ ਏਜੰਡਾ ਹੈ ਵੀ ਕਾਂਗਰਸ ਮੁਕਤ Punjab ਜਾਂ ਕਾਂਗਰਸ ਮੁਕਤ ਭਾਰਤ ਕਰਨੀ ਹੈ। ਖੁਦ ਮੇਰੇ ਲੱਗਦਾ ਹੈ Punjab ਕਾਂਗਰਸ ਦੀ ਲੀਡਰਸ਼ਿਪ ਦਾ ਏਜੰਡਾ ਹੈ ਵੀ ਕਿਸ ਤਰ੍ਹਾਂ ਕਾਂਗਰਸ ਪਾਰਟੀ ਨੂੰ Punjab ਨੂੰ ਜੜੋਂ ਕੱਢਣਾ ਹੈ। ਉਹਦੇ ਵਿੱਚ ਇੱਕ ਦਲਵੀਰ ਗੋਲਡੀ ਦਾ ਛੱਡ ਕੇ ਜਾਣਾ ਮੈਂ ਸਮਝਦਾ ਆਪਣੇ ਆਪ 'ਚ ਬਹੁਤ ਕੁਝ ਕਹਿ ਰਿਹਾ ਹੈ। ਤੇ ਉਸ ਤੋਂ ਵੀ ਵੱਡੀ ਕਮੈਂਟਰੀ ਹੈ ਜਿਹੜੇ ਭਾਸ਼ਾ, ਜਿਹੜੀ ਸ਼ਬਦਾਵਲੀ ਅੱਜ ਕਾਂਗਰਸ ਦੇ, Punjab ਕਾਂਗਰਸ ਦੇ ਲੀਡਰਸ ਨੇ ਇਸਤੇਮਾਲ ਕੀਤੀ ਹੈ ਦਲਵੀਰ ਗੋਲਡੀ ਵਾਸਤੇ, ਉਹ ਦਰਸਾਉਂਦਾ ਵੀ ਕਿਉਂ ਕਾਂਗਰਸ ਪਾਰਟੀ ਇਸ ਦਿਸ਼ਾ ਵਿੱਚ ਜਾ ਰਹੀ ਹੈ। ਉੱਥੇ ਸਾਡੇ ਨਾਲ ਜਿਹੜੇ ਅੱਜ ਸਾਥੀ ਕਾਰਪੋਰੇਟਰਸ ਜਲੰਧਰ ਤੋਂ ਜੁੜੇ ਹੈ, ਅੰਗੁਰਾਲ ਜੀ ਨਾਲ ਸਾਥੀ ਇਹਨਾਂ ਨੂੰ ਲੈ ਕੇ ਆਏ ਹੈ, ਇਹਨਾਂ ਦੀ ਪ੍ਰੇਰਨਾ ਸਾਰਿਆਂ ਨੂੰ ਸਦਕੇ ਸਾਰੇ BJP ਪਾਰਟੀ ਦਿਨੋਂ ਦਿਨ ਮਜ਼ਬੂਤ ਹੁੰਦੀ ਜਾ ਰਹੀ ਹੈ। ਉਸ ਮਜ਼ਬੂਤੀ ਦੀ ਦਿਸ਼ਾ ਦੇ ਵਿੱਚ ਇਹਨਾਂ ਸਾਰਿਆਂ ਦਾ ਬਹੁਤ ਵੱਡਾ ਯੋਗਦਾਨ ਰਹੂਗਾ ਤੇ ਸਾਰੇ ਇਸ ਇਸ ਸੰਚਾਲਨ ਦੇ ਦੌਰਾਨ, ਇਹ ਜਿਹੜਾ ਸੰਚਾਲਨ ਇਸ ਇਲੈਕਸ਼ਨ ਦਾ ਕਰਨ ਵਾਸਤੇ, ਕਿਉਂਕਿ ਪੁਰਾਣੇ ਘੁਲਾਟੀ ਰਹੇ ਹੈ, ਜਲੰਧਰ ਦਾ ਇਲੈਕਸ਼ਨ ਵੀ ਇਹਨਾਂ ਨੇ ਦੇਖਿਆ, 22 ਦਾ ਇਲੈਕਸ਼ਨ ਵੀ ਇਹਨਾਂ ਨੇ ਕੰਡਕਟ ਕੀਤਾ। ਮੈਂ ਜ਼ਿਆਦਾ ਤੁਹਾਡਾ ਸਮਾਂ ਨਾ ਲੈ ਕੇ ਮੈਂ ਸ਼ੇਖਾਵਤ ਜੀ ਨੂੰ ਰਿਕੁਐਸਟ ਕਰੂੰਗਾ ਕਿ ਉਹ ਤੁਸੀਂ ਇਸ ਮਸਲੇ ਤੇ ਸਾਡੇ ਨਾਲ ਪਲੀਜ਼।
चलिए, धन्यवाद अध्यक्ष जी। भारतीय जनता पार्टी का परिवार Punjab में लगातार विधानसभा चुनाव के समय से समृद्ध होता रहा है। माननीय narendra modi जी के नेतृत्व और उनके नेतृत्व में देश की अपार विकास की संभावनाएं और अब पूरे विश्वास के साथ में विकसित भारत बनने की दिशा में जब भारत आगे बढ़ रहा है, तब Punjab में भी भारतीय जनता पार्टी का कुनबा निरंतर समृद्ध हो रहा है। एक तरफ देश में गरीब कल्याण के माध्यम से गरीबों के जीवन स्तर में परिवर्तन लाकर देश की सीमाओं को सुरक्षित करते हुए देश को आर्थिक प्रगति के रास्ते पर जिस तरह माननीय narendra modi जी लेकर गए, आज <clears throat> पूरा देश इस विश्वास के साथ में कि आने वाले 25 साल में भारत विकसित हो सकता है, इस विकसित भारत बनाने के संकल्प के साथ में जुटा है। मैंने राजस्थान का चुनाव बहुत करीब से देखा है, अभी मैं झारखंड का मैं भी प्रवास करके आया हूँ और मैं पूरे विश्वास के साथ में कह सकता हूँ, राजस्थान, मध्य प्रदेश, झारखंड, उत्तर प्रदेश और अब Punjab में आने के बाद कि जिस तरह का अपार समर्थन भारतीय जनता पार्टी के नेतृत्व को, आदरणीय narendra modi जी को देश भर में मिल रहा है, दक्षिण भारत के सुदूर हिस्सों से लेकर के पूरे भारत में जिस तरह से narendra modi जी के प्रति लोगों की आस्था और विश्वास बढ़ा है, भारतीय जनता पार्टी जिस नारे को लेकर, जिस लक्ष्य को लेकर के चली है कि अब की बार 400 का पार, उस नारे को सिद्ध करने में हम सब लोग सफल होंगे। और जब मैं Punjab की धरती पर आकर के देखता हूं कि यहाँ जिस तरह से आज भी तमाम कठिन परिस्थितियों में भी भारतीय जनता पार्टी के परिवार में निरंतर जिस तरह से वृद्धि हो रही है, ये निश्चित ही इस बात की परिचायक है, द्योतक है कि भारतीय जनता पार्टी अब की बार Punjab में भी एक बहुत बड़े अंतर के साथ में कई सीटों को जीतने में कामयाब होगी। आप सबका बहुत सारा धन्यवाद।
ਇਹ ਸ਼੍ਰੀ ਨਰਿੰਦਰ ਰੈਨਾ ਜੀ ਸਾਡੇ ਨੈਸ਼ਨਲ ਸੈਕਟਰੀ ਨੇ। ਨਹੀਂ ਨਹੀਂ, ਸ਼ੁਰੂ ਚ ਇੰਟਰੋਡਕਸ਼ਨ ਰਹਿ ਗਈ ਸੀ ਤਾਂ ਮੈਂ।
देखिए, मुझे लगता है किसी भी चुनाव की स्ट्रेटजी को मीडिया के साथ में तो साझा नहीं किया जा सकता, लेकिन इस विश्वास के साथ में कि हम भारत को विकसित बनाएंगे जब पूरा देश साथ खड़ा हुआ है और विकास ही narendra modi जी के नेतृत्व में 2014 के बाद में एकमात्र मुद्दा बचा है, चाहे वो गरीब व्यक्ति का विकास हो, उसके जीवन स्तर में सुधार के लिए विकास हो, देश के इंफ्रास्ट्रक्चर का विकास हो और फ्यूचर रेडी इंफ्रास्ट्रक्चर के साथ में भारत का विकास हो, इस विकास के मुद्दे पर हम सब चुनाव के मैदान पे हैं और निश्चित ही इस विकास के मुद्दे पर विकसित भारत के संकल्प को सिद्ध करने में हम सब लोग सफल।
होंगे।
Jakhar ਸਾਹਿਬ, ਇੱਕ ਸਵਾਲ ਹੈ ਕਿ ਐਸਕੇਐਮ ਨੇ ਕੱਲ ਕਿਹਾ ਜੀ 1 ਲੱਖ ਪੋਸਟਰ ਪਿੰਡਾਂ 'ਚ ਭੇਜਾਂਗੇ, 11 ਸਵਾਲ ਪੁੱਛਾਂਗੇ, BJP ਦਾ ਵਿਰੋਧ ਕਰਾਂਗੇ, ਕੋਈ ਵੱਡੇ ਲੀਡਰ ਦੀ ਰੈਲੀ ਹੋਏਗੀ, ਚਾਹੇ ਅਮਿਤ ਸ਼ਾਹ ਹੋਣ, ਪੀਐਮ ਹੋਣ, ਸ਼ਾਂਤੀਪੂਰਨ ਪ੍ਰੋਟੈਸਟ ਕੀਤਾ ਜਾਏਗਾ। ਤੇ ਸਵਾਲ ਇਹ ਵੀ ਹੈ ਕਿ BJP ਕਿਉਂ ਕਰੇਗੀ? ਉਹਨਾਂ ਨੇ ਕਿਹਾ ਆਮ ਆਦਮੀ ਪਾਰਟੀ
Today I am going for a day. I have to get ਮੈਂ ਬਾਰੀ-ਬਾਰੀ
Done in Madhya Pradesh. I'll be back
ਆ ਬੇਨਤੀ ਕਰ ਚੁੱਕਿਆ, ਸ਼ਾਂਤੀਪੂਰਵਕ is the catch word.
your son. I'll meet him today only. We can meet after this.
ਸ਼ਾਂਤੀਪੂਰਵਕ ਤਰੀਕੇ ਨਾਲ ਕਰਨ, ਕੋਈ ਕਿਸੇ ਨੂੰ ਇਤਰਾਜ਼ ਨਹੀਂ।
We can meet anyway.
ਕਿਸਾਨਾਂ ਦੀ ਸਮੱਸਿਆਵਾਂ ਹੈਗੀਆਂ, ਇਕੱਲੇ Punjab 'ਚ ਨਹੀਂ, ਇਕੱਲੇ ਹਿੰਦੁਸਤਾਨ 'ਚ ਨਹੀਂ, ਸਾਰੀ ਦੁਨੀਆ 'ਚ। ਮੈਂ ਬਾਰ-ਬਾਰ ਦੁਹਰਾ ਰਿਹਾ ਇਸ ਮਸਲੇ ਨੂੰ, ਕਿਸੇ ਤੋਂ ਓਹਲੇ ਨਹੀਂ। ਉਹ ਆਪਣਾ ਸ਼ਾਂਤੀਪੂਰਵਕ ਪ੍ਰਦਰਸ਼ਨ ਕਰਨ ਤੇ ਮੈਂ ਸਮਝਦਾ ਵੀ ਉਹਦੇ 'ਚ ਕਿਸੇ ਨੂੰ ਇਤਰਾਜ਼ ਨਹੀਂ। ਪਰ ਇੱਕ ਗੱਲ ਉਹ ਵੀ ਸਮਝਦੇ ਆ, ਮੈਂ ਸਮਝਦਾ ਕਿ ਸਾਰੇ Punjab ਦੇ ਲੋਕ, ਹਰੇਕ ਪਾਰਟੀ ਇਸ ਗੱਲ ਤੋਂ ਸਹਿਮਤ ਹੋਊਗੀ, ਇਹਨਾਂ ਮਸਲਿਆਂ ਦਾ ਹੱਲ ਗੱਲਬਾਤ ਨਾਲ ਨਿਕਲੂਗਾ। ਉਸ ਗੱਲਬਾਤ ਵਾਸਤੇ ਪਹਿਲਾਂ ਵੀ BJP ਸਰਕਾਰ ਦੇ ਦਰਵਾਜ਼ੇ ਖੁੱਲੇ ਸੀ, ਅੱਜ ਵੀ ਖੁੱਲੇ। ਅਸੀਂ ਆਪਣੇ ਤੌਰ ਤੇ Punjab ਦੀ ਯੂਨਿਟ ਦੇ ਤਰਫ ਤੋਂ ਤੇ ਬਤੌਰ ਕਿਸਾਨ ਹੋਣ ਦੇ ਨਾਤੇ ਸਾਡੇ ਪੂਰਾ ਪ੍ਰਯਾਸ ਰਹੂਗਾ ਵੀ ਇਹ ਜਿਹੜੀ Punjab ਦੀ ਮੁੱਢਲੀਆਂ ਸਮੱਸਿਆਵਾਂ ਹੈਗੀਆਂ ਕਿਸਾਨੀ ਦੀਆਂ, ਉਹਨਾਂ ਨੂੰ ਪਹਿਲਾਂ ਤਾਂ ਚਿੰਨ੍ਹਿਤ ਕਰੀਏ, ਫਿਰ ਉਹਨਾਂ ਨੂੰ ਐਡਰੈਸ ਕਰੀਏ, ਕਿਸ ਤਰ੍ਹਾਂ ਉਹਨਾਂ ਦਾ ਮਸਲਾ ਹੱਲ ਕੀਤਾ ਜਾ ਸਕਦਾ।
गजेंद्र जी, सेंटर में तो आपने नारा दिया 400 पार का, Punjab में कितनी सीटें जीतने का आप दावा कर रहे हैं 13 में?
ਸਰ, ਮੁੱਖ ਮੰਤਰੀ ਕਹਿੰਦੇ ਨੇ ਵੀ ਬਾਤਚੀਤ ਦੀ ਗੱਲ ਕਰਦੇ ਹੋ।
अभी तो 13 जीतने।
13 जीत।
इसके अलावा गजेंद्र जी, मैं ऐड ऑन करूंगा, आप नेशनल जनरल सेक्रेटरी भी रहे हैं किसान मोर्चे के, उस वक्त के लेके अभी जिस तरीके से किसान डील कर रहे हैं BJP के कैंडिडेट्स के साथ, किसी तरह की बात करेंगे आप उनसे, उनके कोई लीडर से बात करेंगे कि आप बैठकर सॉर्ट आउट करें, या फिर ऐसे ही प्रदर्शन चलता रहेगा, आप कैंडिडेट्स को रास्ते में रोक के सवाल पूछेंगे, जो ब्लैक फ्लैग्स दिखाएंगे?
देखिए, जैसा अभी माननीय प्रधान जी ने कहा है, भारतीय जनता पार्टी बातचीत के लिए हमेशा तैयार थी, तैयार है और तैयार रहेगी। किसानों का सम्मान करते हुए, किसानों की भावना का सम्मान करते हुए माननीय narendra modi जी ने हमेशा ही हर स्तर पर बातचीत का स्वागत किया है और बातचीत करके ही इस समस्या का समाधान होगा, ये बात हमने हमेशा भरोसे के साथ में कही है। लेकिन हो सकता है कुछ लोग प्रायोजित मंतव्य के साथ में अभी बातचीत नहीं करना चाहते, लेकिन अंततः बात होगी और बातचीत से इन विषयों का समाधान होगा।
पर
ਕਿਸਾਨਾਂ ਨੇ ਡਿਬੇਟ ਰੱਖੀ ਸੀਗੀ ਸਰ।
इसी तरीके से किसान भी कहते हैं कि हम बातचीत के लिए तैयार हैं, उसी तरीके से आप कहते हैं, इसके बीच का कोई
जरूर निकलेगा, चिंता मत करिए।
ਜਾਖੜ ਸਾਹਿਬ, ਮੁੱਖ ਮੰਤਰੀ ਕਹਿੰਦੇ ਨੇ ਕਿ 750 ਕਿਸਾਨ ਮਰ ਗਏ, ਇੱਕ ਸ਼ੁਭਕਰਨ ਦੀ ਮੌਤ ਹੋ ਗਈ ਹੈ।
ਇੱਕ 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 ਕਰਕੇ ਕਰ ਲਓ।
ਹਲੇ ਵੀ BJP ਗੱਲਬਾਤ ਦੀ ਗੱਲ ਕਰ ਰਹੀ ਹੈ ਕਿ ਬਾਤਚੀਤ ਦਾ ਮਸਲਾ ਹੱਲ ਹੋਊਗਾ।
ਕੌਣ ਕਹਿ ਰਹੇ? ਮੁੱਖ ਮੰਤਰੀ ਸਾਹਿਬ ਕਹਿ ਰਹੇ। ਥੋੜੇ ਦਿਨ ਪਹਿਲਾਂ ਤਾਂ ਵਕੀਲ ਬਣੇ ਬੈਠੇ ਸੀਗੇ ਸਾਹਿਬ, ਉਦੋਂ ਉਹਨਾਂ ਗੱਲ ਨਹੀਂ ਕੀਤੀ ਉਹਨਾਂ ਨੇ। ਮੈਂ ਕਿਸਾਨ ਸਾਥੀਆਂ ਨੂੰ ਇੰਨਾ ਕਹੂੰਗਾ ਵੀ ਵਕੀਲ ਤਾਂ ਢੰਗ ਦਾ ਕਰ ਲਿਆ ਕਰਨ, ਵਕੀਲ ਢੰਗ ਦਾ ਕਰਨੇ ਆ, ਕੋਈ ਥੀਏਟਰ ਜਾਂ ਕੋਈ ਸਟੇਜ ਹੈ ਨਹੀਂ ਸਾਹਿਬ। ਵਕੀਲ ਅੱਛਾ ਕਰਨ ਤੇ ਮੈਂ ਸਮਝਦਾ ਰਿਜ਼ਲਟ ਵੀ ਅੱਛਾ ਆਉਂਦਾ।
चलिए, thank you.